ਦੋ ਕਿਸ਼ਤੀਆਂ ਜਾ ਰਹੀਆਂ।
ਜਦੋਂ ਇਸ ਪਾਸੇ ਨੂੰ ਝਾਤ ਮਾਰਦੇ ਹਾਂ ਤਾਂ ਦੂਰ ਤੱਕ ਪਾਣੀ ਪਾਣੀ ਨਜ਼ਰ ਆਉਂਦਾ।
ਤੁਰੇ ਜਾਂਦਿਆਂ ਤੋਂ ਸਾਹਮਣੇ ਇੱਕ ਪੁਰਾਣੀ ਬਿਲਡਿੰਗ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਚੱਲੇ ਆਂ Gurudwara Handi Sahib. ਉੱਥੇ ਪਹੁੰਚ ਕੇ ਤੁਹਾਨੂੰ ਦਰਸ਼ਨ ਕਰਵਾਉਣੇ ਆ। ਆਪਣੀ ਬੱਸ ਜਿਹੜੀ ਆ ਉਹ ਆਈ ਖੜੀ ਆ ਉਹ ਵੀ ਸਾਹਮਣੇ। ਤੇ ਆਪਾਂ ਹੁਣ ਇਸ ਵਕਤ ਹੈਗੇ ਆ ਗੁਰਦੁਆਰਾ ਬਾਲ ਲੀਲਾ ਸਾਹਿਬ ਤੇ ਜਾਂਦੇ ਆ ਹੁਣ ਆਪਾਂ ਤੇ ਫਿਰ ਤੁਹਾਨੂੰ ਦਰਸ਼ਨ ਕਰਵਾਉਣੇ ਆ।
ਬੱਸ ਆਪਣੀ ਤਿਆਰ ਖੜੀ ਆ, ਡਰਾਈਵਰ ਨੇ ਵੀ ਸੈਲਫ ਮਾਰਤੀ ਆ। ਸਾਰੇ ਵੀਰ ਜੋ ਯਾਤਰਾ ਵਾਸਤੇ ਪਹੁੰਚੇ ਆ ਮੋਗੇ ਤੋਂ, ਉਹ ਵੀ ਬੱਸ ਦੇ ਵਿੱਚ ਚੜ੍ਹ ਰਹੇ ਆ। ਹੁਣ ਆਪਾਂ ਜਾ ਰਹੇ ਹਾਂ Gurudwara Handi Sahib. ਬਹੁਤ ਵਧੀਆ ਯਾਤਰਾ ਰਹੀ ਹੈ ਗੁਰੂ ਸਾਹਿਬ ਦੀ ਕਿਰਪਾ ਨਾਲ, ਕਿਉਂਕਿ ਇਹ ਤਕਰੀਬਨ 6-7 ਦਿਨ ਦਾ ਸੀਗਾ ਆਪਣਾ ਟੂਰ ਇੱਧਰ ਨੂੰ ਆਉਣ ਦਾ, ਅਤੇ ਬਹੁਤ ਪਿਆਰ ਦੇ ਨਾਲ ਦਰਸ਼ਨ ਸੰਗਤਾਂ ਕਰ ਰਹੀਆਂ। ਕੁਛ ਗੁਰਦੁਆਰੇ ਸਾਹਿਬਾਂ ਦੇ ਆਪਾਂ ਦਰਸ਼ਨ ਕਰ ਲਏ ਆ ਅਤੇ ਹਾਂਡੀ ਸਾਹਿਬ ਵਾਸਤੇ ਅੱਜ ਆਪਾਂ ਜਾ ਰਹੇ ਹਾਂ।
ਆਪਣੀ ਬੱਸ ਤੁਰ ਪਈ ਆ ਤੇ ਹੁਣ ਆਪਾਂ ਜਾ ਰਹੇ ਹਾਂ Gurudwara Handi Sahib. ਸਾਰੇ ਸਿੰਘ ਬਹਿ ਗਏ ਆ, ਸਾਰੇ ਜਾਣੇ ਸਜ ਗਏ ਆ ਵਿੱਚ। ਹੁਣ ਆਪਾਂ ਜਾ ਰਹੇ ਹਾਂ Gurudwara Handi Sahib ਤੇ ਉੱਥੋਂ ਦਰਸ਼ਨ ਮੇਲੇ ਕਰਕੇ ਮੁੜਾਂਗੇ।
ਸਾਰੇ ਵੀਰ ਸਜੇ ਬੈਠੇ ਆ। ਡਰਾਈਵਰ ਸਿੰਘ ਵੀ ਤਰਨ ਤਾਰਨ ਜ਼ਿਲ੍ਹੇ ਤੋਂ ਆ, ਪੰਜਾਬ ਤੋਂ। ਇੱਥੇ ਗੁਰਦੁਆਰਾ ਬਾਲ ਲੀਲਾ ਸਾਹਿਬ ਹੀ ਇਹ ਰਹਿੰਦੇ ਆ। ਕਾਰ ਸੇਵਾ ਵਾਲੇ ਬਾਬਾ ਜੀ ਜੋ ਭੂਰੀ ਵਾਲੇ ਅੰਮ੍ਰਿਤਸਰ, ਉਹਨਾਂ ਦੀ ਰਹਿਨੁਮਾਈ ਹੇਠ ਇਹ ਸਾਰੇ ਇੱਥੇ ਕਾਰਜ ਚੱਲ ਰਹੇ ਆ ਅਤੇ ਇਹ ਸਿੰਘ ਵੀ ਇੱਥੇ ਇਹਨਾਂ ਦੇ ਕੋਲ ਹੀ ਰਹਿ ਕੇ ਸੇਵਾ ਕਰਦੇ ਆ। ਇੱਧਰ ਦੇਖੋ ਪਾਣੀ ਦੂਰ ਤੱਕ ਕਿਸ਼ਤੀਆਂ ਵੀ ਦੀਂਦੀਆਂ ਵਾ। ਅਗਲੇ ਪਾਸੇ ਉਹ ਸਾਹਮਣੇ ਨਿੱਕੀਆਂ ਨਿੱਕੀਆਂ ਕੁੱਲੀਆਂ ਜਿਹੀਆਂ ਵੀ ਬਣਾਈਆਂ ਹੋਈਆਂ ਉਹਨਾਂ ਦੇ, ਕੋਈ ਜਿਵੇਂ ਥੋੜ੍ਹੀ ਬਹੁਤੀ ਖੇਤੀ ਦਾ ਵੀ ਚੱਲਦਾ ਵਿੱਚ ਪ੍ਰੋਗਰਾਮ ਆ। ਅੱਗੇ ਜੋ ਪੁਲ ਆ ਗਿਆ, ਇਹ ਉੱਪਰ ਹੈਗਾ ਵਾ ਗੱਡੀਆਂ ਲੰਘਦੀਆਂ ਵਾ ਅਤੇ ਹੇਠਾਂ ਟ੍ਰੇਨ ਦਾ ਪੁਲ ਆ। ਦੋ ਪੁਲ ਇਕੱਠੇ ਆ ਇਹ, ਉੱਤੇ ਥੱਲੇ ਗੰਗਾ ਦੇ ਉੱਤੋਂ ਦੀ ਲੰਘਦੇ ਆ। ਗੰਗਾ ਨਦੀ ਬਹੁਤ ਚੌੜੀ ਆ। ਇਸ ਪਾਸੇ ਨੂੰ ਦੇਖੋ ਪਾਣੀ ਪਾਣੀ ਦਿਸ ਰਿਹਾ।
ਲਓ ਜੀ, Gurudwara Handi Sahib ਦਾ ਬੋਰਡ ਲੱਗਿਆ ਹੋਇਆ ਤੇ ਆਪਾਂ ਪਹੁੰਚ ਚੁੱਕੇ ਹਾਂ।
ਬਹੁਤ ਵਧੀਆ ਏਸੀ ਬੱਸਾਂ ਬਾਬਿਆਂ ਨੇ ਲਾਈਆਂ ਹੋਈਆਂ ਜਿਹੜੀਆਂ ਸੰਗਤ ਨੂੰ ਲੈ ਕੇ ਜਾਂਦੀਆਂ ਨੇ। ਆਪਣੇ ਪੰਜਾਬ ਨਾਲੋਂ ਏਰੀਏ ਦਾ ਫਰਕ ਹੁੰਦਾ ਵਾ ਤੇ ਪਤਾ ਜਿਹਾ ਲੱਗਦਾ ਏ, ਮਹਿਸੂਸ ਜਿਹਾ ਹੁੰਦਾ ਵੀ ਹੈ ਨਾ ਕਿਤੇ ਪਾਸੇ ਦੂਰ ਜੇ ਆ ਜਿਵੇਂ, ਤੇ ਏਰੀਆ ਵੀ ਕੁਛ ਉੱਦਾਂ ਦਾ ਵਾ, ਕਿਉਂਕਿ ਖਾਸ ਇੱਥੇ ਜੇ ਵੇਖੀਏ ਤਾਂ ਸਾਫ਼ ਸਫਾਈ ਵੱਲੋਂ ਥੋੜ੍ਹਾ ਜਿਹਾ ਪੰਜਾਬ ਨਾਲੋਂ ਹੱਥ ਤੰਗ ਆ। ਤੇ ਆਪਣੇ ਸ਼ਹਿਰਾਂ ਦੇ ਵਿੱਚ ਸੋਹਣੀ ਸਾਫ਼ ਸਫਾਈ ਹੁੰਦੀ ਆ, ਵਧੀਆ ਸਾਫ਼ ਸੁਥਰੇ ਸ਼ਹਿਰ ਆ ਪੰਜਾਬ ਦੇ। ਤੇ ਬਾਕੀ ਇੱਧਰ ਵੀ ਚੰਗੀਆਂ ਜਗ੍ਹਾ ਹੋਣਗੀਆਂ ਵੀ, ਪਰ ਬਹੁਤੀ ਜਿਹੜੀ ਜਗ੍ਹਾ ਵਾ ਜਦੋਂ ਜਾਂਦੇ ਆ ਕਿਸੇ ਪਾਸੇ ਤਾਂ ਉਹ ਇੱਦਾਂ ਹੀ ਮਹਿਸੂਸ ਹੁੰਦਾ ਵੀ ਜਿਵੇਂ ਥੋੜ੍ਹਾ ਜਿਹਾ ਖਲਾਰਾ ਜਿਹਾ ਵੱਧ ਹੁੰਦਾ ਦਿਖਦਾ ਥੱਲੇ। ਸਾਰੇ ਹੁਣ ਆਪਾਂ ਉਤਰ ਗਏ ਆ। ਇਸ ਪਾਸੇ ਗੁਰਦੁਆਰਾ ਸਾਹਿਬ ਆ, ਉਹ ਸਾਹਮਣੇ ਬੋਰਡ ਲੱਗਾ ਹੋਇਆ। ਕਾਰਾਗਰੀ ਵੀ ਦਿਖਾ ਦਈਏ ਤੁਹਾਨੂੰ ਆਹ ਥੋੜ੍ਹੀ ਜਿਹੀ। ਯਾਰ ਲੱਕੜ ਤੇ ਕਾਰਾਗਰੀ ਵੇਖੋ ਕਿੰਨੀ ਸੋਹਣੀ ਕੀਤੀ ਵੀ ਹੈ, ਬਾਈ ਕਰੀ ਜਾਂਦਾ ਕੰਮ। ਬੈੱਡ ਦੀ ਢੋਹ ਬਣਾਈ ਜਾਂਦਾ ਲੱਗਦਾ ਵੇਖਣ ਨੂੰ ਤਾਂ। ਮੋਰਨੀ ਮਾਰਨੀ ਆ ਵੇਖੋ ਕਿੰਨੀ ਘੈਂਟ ਬਣਾਈ ਵੀ ਆ, ਪੂਰੀ ਵਧੀਆ ਬਣੀ ਹੋਈ ਆ ਮੋਰਨੀ। ਤੁਰੇ ਜਾਂਦਿਆਂ ਤੋਂ ਸਾਹਮਣੇ ਇੱਕ ਪੁਰਾਣੀ ਬਿਲਡਿੰਗ ਆ, ਵੇਖੋ ਕਿੰਨੀ ਸੋਹਣੀ ਬਣਤਰ ਆ। ਉੱਤੇ ਲੱਕੜ ਦਾ ਕੰਮ ਹੋਇਆ ਹੈਗਾ, ਕੁਛ ਡਿਜ਼ਾਈਨ ਪਾਏ ਹੋਏ ਜਿਹੜੇ, ਕੁਛ ਸੀਮੈਂਟ ਦੇ ਵਿੱਚ ਆ।
ਉਹ ਕਟਾਉਣੀ ਹੈ ਕਟਾਈ ਇਹਨੂੰ।
ਜੰਗਲਾ ਵੀ ਵੇਖੋ ਕਿੰਨਾ ਵੱਖਰੀ ਟਾਈਪ ਦਾ। ਆਹ ਗੁਰਦੁਆਰਾ ਸਾਹਿਬ ਦਾ ਗੇਟ ਆ ਗਿਆ। ਗਲੀ ਦੇ ਬਾਹਰ ਇਹ ਗੇਟ ਬਣਿਆ ਹੋਇਆ। ਬੱਕਰੀ ਕੁੱਕੜ ਫਿਰ ਰਹੇ ਆ ਰਾਹ 'ਚ, ਗਾਂ ਵੀ ਖੜੀ ਆ। ਪਸ਼ੂ ਬਹੁਤ ਲੋਕਾਂ ਨੇ ਰੱਖੇ ਹੋਏ ਆ ਇੱਥੇ, ਅਸੀਂ ਦੇਖਦੇ ਗਏ ਆ ਪਹਿਲਾਂ ਵੀ। ਜਦੋਂ ਵੀ ਗੁਰਦੁਆਰਾ ਸਾਹਿਬਾਂ 'ਚ ਦਰਸ਼ਨ ਕਰਨ ਜਾਂਦੇ ਆ ਤਾਂ ਪਸ਼ੂ ਬਹੁਤ ਲੋਕਾਂ ਨੇ ਰੱਖੇ ਹੋਏ ਆ। ਆਹ ਬੱਕਰੀਆਂ ਇੱਕ ਆਹ ਤੁਰੀ ਆਉਂਦੀ ਆ। ਗਾਵਾਂ ਬਹੁਤ ਚੰਗੀਆਂ ਰੱਖੀਆਂ ਵੀਆਂ ਗਈਆਂ ਨੇ। ਆ ਸਾਹਮਣੇ ਇੱਧਰ ਗੁਰਦੁਆਰਾ ਸਾਹਿਬ ਦਾ ਗੇਟ ਆ ਜਾਂਦਾ।
ਮੈਂ ਉਦੋਂ ਇਸ ਗੁਰਦੁਆਰਾ ਸਾਹਿਬ ਮੈਂ ਕਿਹਾ ਯਾਰ
ਇੱਥੇ ਵੀ ਹੈਗੀ ਆ।
ਆਹ ਸਾਹਮਣੇ ਗੰਗਾ ਆ ਗਈ। ਸਾਰੇ ਸ਼ਹਿਰ ਨਾਲ ਹੀ ਖਹਿ ਖਹਿ ਕੇ ਲੰਘਦੀ ਆ ਤਕਰੀਬਨ ਗੰਗਾ, ਸ਼ਹਿਰ ਦੇ ਨਾਲ ਨਾਲ ਹੀ ਪਟਨੇ ਦੇ ਤੁਰੀ ਜਾਂਦੀ ਆ। ਉਹ ਝੂਟਾ ਲੈਣ ਗਏ ਹੋਏ ਆ। ਬਹੁਤ ਵੱਡੀ ਨਦੀ ਆ ਗੰਗਾ ਤੇ ਇਹ ਸ਼ਹਿਰ ਦੇ ਨਾਲ ਨਾਲ ਤਕਰੀਬਨ ਸਾਰੇ ਜਾਂਦੀ ਆ। ਗੁਰਦੁਆਰਾ ਸਾਹਿਬ ਆ ਗਿਆ।
ਜੋ Gurudwara Handi Sahib ਦੀ ਚਾਰ ਦੀਵਾਰੀ ਵਾਲੀ ਕੰਧ ਆ, ਉਹਦੇ ਨਾਲ ਬਿਲਕੁਲ ਖਹਿ ਕੇ ਹੀ ਲੰਘਦੀ ਆ ਗੰਗਾ ਨਦੀ, ਸਾਰੇ ਸ਼ਹਿਰ ਦੇ ਨਾਲ ਨਾਲ ਹੀ ਤੁਰੀ ਜਾਂਦੀ ਆ।
ਆਪਾਂ Gurudwara Handi Sahib ਵਿਖੇ ਪਹੁੰਚ ਚੁੱਕੇ ਹਾਂ। ਹੁਣ ਉੱਤੇ ਜਾ ਕੇ ਗੁਰੂ ਸਾਹਿਬ ਦੇ ਦਰਸ਼ਨ ਕਰਦੇ ਹਾਂ। ਦਰਬਾਰ ਸਾਹਿਬ ਉੱਪਰ ਆ ਤੇ ਹੇਠਾਂ ਜਿਹੜੀ ਇੱਥੇ ਬਿਲਡਿੰਗ ਬਣਾਈ ਗਈ ਲੰਗਰ, ਗੁਰੂ ਕਾ ਲੰਗਰ। ਪੌੜੀਆਂ ਚੜ੍ਹ ਕੇ ਉੱਪਰ ਦਰਬਾਰ ਸਾਹਿਬ ਆ, ਗੁਰੂ ਸਾਹਿਬ ਦੇ ਸਰੂਪ ਪ੍ਰਕਾਸ਼ ਆ। ਹੇਠਾਂ ਲੰਗਰ ਹਾਲ ਬਣਾਇਆ ਗਿਆ। ਇੱਥੋਂ ਵੀ ਗੰਗਾ ਦਿਸਦੀ ਆ। ਉੱਤੇ ਹੀ ਆ, ਇਹ ਖੁੱਲ੍ਹਾ, ਇੱਧਰਲਾ ਦਰਵਾਜ਼ਾ ਖੁੱਲ੍ਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਗੁਰੂ ਸਵਾਰੀ ਸਾਧ ਸੰਗਤ ਜੀਓ, ਇਸ ਸਥਾਨ ਦਾ ਨਾਮ Gurdwara Handi Sahib ਦਾਨਾਪੁਰ ਅਵਸਤੀ ਘਾਟ ਹੈ। ਸਾਹਿਬ ਸ੍ਰੀ Guru Gobind Singh ji ਮਹਾਰਾਜ ਜਨਮ ਤੋਂ ਲੈ ਕੇ 7 ਸਾਲ ਤੱਕ ਪਟਨਾ ਸ਼ਹਿਰ ਵਿਖੇ ਠਹਿਰੇ। ਉਪਰੰਤ ਨੌਵੇਂ ਪਾਤਸ਼ਾਹ ਆਨੰਦਪੁਰ ਸਾਹਿਬ ਤੋਂ ਚਿੱਠੀ ਪੱਤਰ ਭੇਜਿਆ ਕਿ ਆਪ ਜੀ ਆਨੰਦਪੁਰ ਸਾਹਿਬ ਪਹੁੰਚ ਜਾਓ। ਉਸੇ ਵੇਲੇ ਦਸਵੇਂ ਪਾਤਸ਼ਾਹ ਕਮਰ ਕਸਾ ਕੀਤੇ ਗੁਰੂ ਸਾਹਿਬ ਜੀ ਦੇ ਨਾਲ ਪਟਨਾ ਨਗਰ ਨਿਵਾਸੀਆਂ ਸੰਗਤਾਂ ਪਿੱਛੇ ਪਿੱਛੇ ਚੱਲਣ ਲੱਗਿਆ। ਇਸ ਸਥਾਨ ਦੇ ਪਹੁੰਚਦੇ ਪਹੁੰਚਦੇ ਗੁਰੂ ਸਾਹਿਬ ਜੀ ਨੂੰ ਸ਼ਾਮ ਦਾ ਵੇਲਾ ਹੋ ਚੁੱਕਿਆ ਸੀ। ਇਸੇ ਕਰਕੇ ਦਸਵੇਂ ਪਾਤਸ਼ਾਹ ਪਹਿਲਾ ਪੜਾਅ ਇਸੇ ਅਸਥਾਨ ਵਿਖੇ ਲਾਏ ਸਨ। ਇਹ ਅਸਥਾਨ ਜਮਨੀ ਮਾਈ ਦਾ ਹੋਇਆ ਕਰਦਾ ਸੀ। ਦਸਵੇਂ ਪਾਤਸ਼ਾਹ ਜਮਨੀ ਮਾਈ ਨੂੰ ਆਖਿਆ, ਮਾਤਾ ਜੀ, ਆਪ ਜੀ ਦੇ ਕੋਲ ਸਾਰੀਆਂ ਸੰਗਤਾਂ Patna sahib ਤੋਂ ਚੱਲ ਕੇ ਆਈਆਂ ਨੇ, ਲੰਗਰ ਪਾਣੀ ਛਕਾਓ। ਜਮਨੀ ਮਾਈ ਹੱਥ ਜੋੜ ਕੇ ਬੇਨਤੀ ਕੀਤੀ, ਗੁਰੂ ਸਾਹਿਬ ਜੀ, ਸਾਡੇ ਕੋਲ ਇੱਕ ਮਿੱਟੀ ਦੀ ਹਾਂਡੀ ਤੌੜੀ ਹੈ, ਉਹਦੇ ਵਿੱਚ ਅਸੀਂ ਥੋੜੇ ਜਿਹਾ ਖਿਚੜੀ ਰਿੱਧੇ ਹਾਂ। ਦਸਵੇਂ ਪਾਤਸ਼ਾਹ ਜੀ ਨੇ ਆਖਿਆ, ਉਹ ਖਿਚੜੀ ਦੀ ਹਾਂਡੀ ਸਾਡੇ ਕੋਲ ਲੈ ਕੇ ਆਓ। ਜਦੋਂ ਲੈ ਕੇ ਆਏ, ਦਸਵੇਂ ਪਾਤਸ਼ਾਹ ਆਪਣਾ ਕਮਰ ਕਸਾ ਉਸ ਹਾਂਡੀ ਦੇ ਉੱਤੇ ਰੱਖ ਦਿੱਤੇ, ਅਰਦਾਸ ਕੀਤੇ। ਉਪਰੰਤ ਹੁਕਮ ਹੋਇਆ, ਮਾਤਾ ਜੀ, ਇਹ ਖਿਚੜੀ ਦਾ ਲੰਗਰ ਸਾਰੀਆਂ ਸੰਗਤਾਂ ਨੂੰ ਛਕਾਓ। ਸਾਰੀਆਂ ਸੰਗਤਾਂ ਨੇ ਰੱਜ ਕੇ ਛਕਿਆ। ਗੁਰੂ ਸਾਹਿਬ ਜੀ ਆਪ ਵੀ ਛਕੇ ਤੇ ਜਦੋਂ ਮਾਤਾ ਜੀ ਉਸ ਹਾਂਡੀ ਵਿੱਚ ਵੇਖਦੇ ਹਨ, ਜਿੰਨਾ ਖਿਚੜੀ ਪਹਿਲਾਂ ਤੋਂ ਪਿਆ ਓਨਾ ਹੀ ਪਿਆ ਹੋਇਆ ਹੈ। ਉਸੇ ਸਮਾਂ ਤੋਂ ਇਸ ਸਥਾਨ ਦਾ ਨਾਂ ਹਾਂਡੀ ਸਾਹਿਬ ਪੈ ਗਿਆ। ਦਸਵੇਂ ਪਾਤਸ਼ਾਹ ਰਾਤ ਇਸੇ ਸਥਾਨ ਵਿਖੇ ਠਹਿਰੇ, ਅੰਮ੍ਰਿਤ ਵੇਲੇ ਕਮਰ ਕਸਾ ਕੀਤੇ, ਜਮਨੀ ਮਾਈ ਹੱਥ ਜੋੜ ਕੇ ਬੇਨਤੀ ਕੀਤੀ, ਗੁਰੂ ਸਾਹਿਬ ਜੀ ਹੁਣ ਆਪ ਜੀ ਦਾ ਦਰਸ਼ਨ ਕਿਵੇਂ ਹੋਏਗਾ? ਉਸੇ ਵੇਲੇ ਦਸਵੇਂ ਪਾਤਸ਼ਾਹ ਜਿਸ ਪੱਥਰ ਦੇ ਉੱਤੇ ਖਲੋਤੇ ਸਨ, ਉਸੇ ਪੱਥਰ ਦੇ ਉੱਤੇ ਆਪਣੇ ਪੈਰਾਂ ਦੇ ਚਰਨਾਂ ਦੇ ਨਿਸ਼ਾਨ ਛੱਡ ਗਏ, ਜਿਹੜਾ ਕਿ ਦਸਵੇਂ ਪਾਤਸ਼ਾਹ ਜੀ ਦੇ ਪੈਰਾਂ ਦੇ ਚਰਨਾਂ ਦੇ ਨਿਸ਼ਾਨ ਉਹ ਸ਼ੀਸ਼ੇ ਬਾਕਸ ਵਿੱਚ ਆਪ ਜੀ ਦਰਸ਼ਨ ਕਰੋਗੇ। ਤੇ ਬਚਨ ਕਰਕੇ ਗਏ ਸਨ ਕਿ ਜੋ ਵੀ ਮਾਈ ਭਾਈ ਸ਼ਰਧਾ ਭਾਵਨਾ ਦੇ ਨਾਲ ਇਸ ਸਥਾਨ ਵਿਖੇ ਦਰਸ਼ਨਾਂ ਵਾਸਤੇ ਆਉਣਗੇ, ਅਰਦਾਸਾਂ ਕਰਾਉਣਗੇ, ਉਹਨਾਂ ਦੀਆਂ ਸਾਰੀਆਂ ਮਨੋਕਾਮਨਾ ਪੂਰੀਆਂ ਹੋਣਗੀਆਂ। ਇਹ ਇੱਥੋਂ ਦਾ ਇਤਿਹਾਸ ਹੈ ਸਾਧ ਸੰਗਤ ਜੀਓ। ਬਾਕੀ ਜਿਨ੍ਹਾਂ ਸੰਗਤਾਂ ਨੇ ਖਿਚੜੀ ਲੰਗਰ ਵਾਸਤੇ, ਇਮਾਰਤ ਵਾਸਤੇ ਮਾਇਆ ਸੇਵਾ ਕਰਨਾ, ਜਿਨ੍ਹਾਂ ਸੰਗਤਾਂ ਨੇ ਪੁੱਤਰ ਦੀ ਦਾਤ ਵਾਸਤੇ, ਕਾਰੋਬਾਰ ਚੜ੍ਹਦੀ ਕਲਾ ਵਾਸਤੇ ਅਰਦਾਸ ਕਰਾਉਣਾ, ਉਹ ਕਰਾ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਸਾਰੀਆਂ ਸੰਗਤਾਂ ਵਾਸਤੇ ਗੁਰੂ ਕੇ ਲੰਗਰ ਵਿਖੇ ਚਾਹ ਅਤੇ ਖਿਚੜੀ ਦਾ ਲੰਗਰ ਤਿਆਰ ਹੈ। ਛਕ ਕੇ ਜਾਣ ਦੀ ਕਿਰਪਾਲਤਾ ਕਰਨੀ। ਭੁੱਲਾਂ ਗਲਤੀਆਂ ਦੀ ਖਿਮਾ। ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ Gurudwara Handi Sahib ਦੇ ਆਪਾਂ ਦਰਬਾਰ ਸਾਹਿਬ ਤੋਂ ਉੱਤੋਂ ਚੜ੍ਹ ਕੇ ਵੀਡੀਓ ਬਣਾ ਰਹੇ ਹਾਂ। ਇਹ ਸਾਹਮਣੇ ਆਪਾਂ ਨੂੰ ਗੰਗਾ ਨਦੀ ਨਜ਼ਰ ਆ ਰਹੀ ਆ। ਇਧਰ ਦਰਬਾਰ ਸਾਹਿਬ ਦਾ ਮੇਨ ਗੇਟ ਆ। ਬਿਲਕੁਲ ਨਾਲ ਦੀ ਲੰਘਦੀ ਆ ਨਦੀ ਇਹ। ਉਹ ਸਾਹਮਣੇ ਦੋ ਕਿਸ਼ਤੀਆਂ ਜਾ ਰਹੀਆਂ।
ਗੁਰੂ ਸਾਹਿਬ ਜੀ ਦੇ ਇਸ ਪਵਿੱਤਰ ਸਥਾਨ ਦੇ ਦਰਸ਼ਨ ਕਰਵਾਉਂਦਿਆਂ ਤੋਂ ਬਹੁਤ ਸਾਰੀਆਂ ਭੁੱਲ ਗਲਤੀਆਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫ ਕਰਿਓ। ਸਾਡੇ YouTube channel ਨੂੰ ਸਬਸਕ੍ਰਾਈਬ ਕਰਿਓ ਤੇ Facebook page ਨੂੰ ਫੋਲੋ ਕਰਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਨਵੇਂ ਇਤਿਹਾਸ ਦੇ ਨਾਲ। ਤਦ ਤੱਕ ਲਈ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।